ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਸੁਸ਼ੀਲ ਜਿੰਦਲ ਹੈ, ਸ਼ਿਵ ਸੈਨਾ ਸੂਰਯਵੰਸ਼ੀ ਤੋਂ ਸੀਨੀਅਰ ਉਪ ਪ੍ਰਧਾਨ ਪੰਜਾਬ।
ਅੱਛਾ, ਅੱਜ ਜਿਹੜਾ ਮੁੱਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੁੱਦੇ?
ਜਿਹੜਾ ਆਟੋ ਚਾਲਕਾਂ ਨੂੰ ਲੈ ਕੇ ਅਸੀਂ ਪਹਿਲਾਂ ਵੀ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ। ਸਾਨੂੰ ਲਗਾਤਾਰ ਤਕਰੀਬਨ 2-3 ਮਹੀਨਿਆਂ ਤੋਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ, ਜਿਹਦੇ ਰਿਗਾਰਡਿੰਗ ਅਸੀਂ ਐਸਪੀ ਹੈੱਡਕੁਆਟਰ ਸਾਹਿਬ ਨੂੰ ਮਿਲੇ ਸੀਗੇ, ਡੀਸੀ ਸਾਹਿਬ ਨੂੰ ਲਿਖਤੀ ਰੂਪ 'ਚ ਮੰਗ ਪੱਤਰ ਦਿੱਤਾ ਸੀਗਾ, ਪਰੰਤੂ ਲਗਾਤਾਰ ਇੰਨਾ ਕੁਝ ਹੋਣ ਦੇ ਬਾਵਜੂਦ ਇਹਨਾਂ ਦੇ ਕੰਨ ਤੇ ਜੂੰ ਤੱਕ ਨਹੀਂ ਰਿੰਗੀ। 10 ਤੋਂ 12 ਸਵਾਰੀਆਂ ਇਹ ਹਲੇ ਵੀ ਬਿਠਾਉਂਦੇ ਨੇ, ਓਵਰਲੋਡਿੰਗ ਚਲਾਉਂਦੇ ਨੇ, ਆਮ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇ। ਔਰ ਸੜਕਾਂ ਦੇ ਜਿੱਥੇ ਨੋ ਪਾਰਕਿੰਗ ਹੈ, ਚਾਹੇ ਉਹ ਸਟੇਸ਼ਨ ਤੇ ਲਗਾ ਲਓ, ਸਟੇਸ਼ਨ ਤੇ ਤੁਸੀਂ ਗੇਟ ਦੇ ਉੱਪਰ ਵੇਖਿਆ ਹੋਣਾ ਹੈਗਾ, ਗੇਟ ਦੇ ਉੱਤੇ ਆਮ ਯਾਤਰੀਆਂ ਨੂੰ ਟੱਪਣ ਨੂੰ ਰਸਤਾ ਹੀ ਨਹੀਂ ਹੈਗਾਗਾ, ਉੱਥੇ ਆਟੋ ਲਗਾਏ ਜਾਂਦੇ ਨੇ। ਔਰ ਫੌਜੀ ਚੌਂਕ, ਬੱਸ ਸਟੈਂਡ ਚੌਂਕ, ਜਿੱਥੇ ਲਗਾਤਾਰ ਪੁਲਿਸ ਦੇ ਨਾਕੇ ਵੀ ਹੁੰਦੇ ਨੇ, ਉਸੇ ਜਗ੍ਹਾਵਾਂ ਤੇ ਆਮ ਲੋਕਾਂ ਨਾਲ ਖਿਲਵਾੜ ਹੁੰਦਾ ਹੈਗਾ। ਤਕਰੀਬਨ ਜੇ ਇੱਕ ਮੋਟਰਸਾਈਕਲ ਚਾਲਕ ਜਾਂ ਕਾਰ ਚਾਲਕ ਥੋੜਾ ਜਿਹਾ 1 ਮਿੰਟ ਵਾਸਤੇ ਵੀ ਅਗਰ ਗੱਡੀ ਨੂੰ ਸਾਈਡ ਤੇ ਪਾਰਕ ਕਰਦੇ ਤਾਂ ਇਹਨਾਂ ਦੀ ਟੋਇੰਗ ਵੈਨ ਟੋ ਕਰ ਲੈਂਦੀ ਹੈ, ਪਰੰਤੂ ਆਟੋ ਚਾਲਕਾਂ ਤੇ ਕਿਉਂ ਨਹੀਂ ਨੱਥ ਪੈ ਸਕਦੀ? ਆਟੋ ਚਾਲਕ ਕਿਉਂ ਆਮ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ? ਕਿਉਂ 10 ਬੰਦੇ ਬਿਠਾਉਂਦੇ ਨੇ? ਕਿ ਉਹਨਾਂ ਨੂੰ ਉਹਨਾਂ ਦੀ ਜਾਨ ਦੀ ਫਿਕਰ ਨਹੀਂ ਹੈਗੀ? ਜਿੱਥੇ ਨਾਕੇ ਲੱਗਦੇ ਨੇ, ਉਸੇ ਜਗ੍ਹਾਵਾਂ ਤੇ 10 ਤੋਂ 12 ਸਵਾਰੀਆਂ ਭਰੀਆਂ ਜਾਂਦੀਆਂ, ਕਿਉਂ ਭਰੀਆਂ ਜਾਂਦੀਆਂ? ਉਸੇ ਟਾਈਮ ਕਿਉਂ ਨਹੀਂ ਰੋਕਿਆ ਜਾਂਦਾ? ਜਦ ਕਿ ਆਟੋ ਰਿਕਸ਼ਾ ਜੋ ਹੈਗਾ, ਦੌਰਾਨ ਜਦੋਂ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ, ਇਹਨਾਂ ਨੇ ਵੀ ਕਿੰਨੇ ਕੁ ਆਟੋ ਚਾਲਕਾਂ ਕੋਲੇ ਲਾਇਸੈਂਸ ਨੇ ਜਾਂ ਕਿੰਨੇ ਕੁ ਆਟੋ ਚਾਲਕ ਬਠਿੰਡਾ ਦੇ ਵਿੱਚ ਚੱਲ ਰਹੇ ਨੇ। ਉਹਨਾਂ ਨੇ 2700 ਲਗਭਗ 7 ਕੁ ਆਟੋਆਂ ਦਾ ਸਰਵੇ ਕੀਤਾ, ਜਦਕਿ ਆਟੋ ਰਿਕਸ਼ਾ ਦਾ ਤਕਰੀਬਨ 10,000 ਦੇ ਕਰੀਬ ਹੈਗੇ ਨੇ, ਜੋ ਪ੍ਰਸ਼ਾਸਨ ਵੀ ਮੰਨਦਾ ਔਰ ਆਮ ਵੀ ਦੇਖਣ 'ਚ ਵੀ ਦੇਖਿਆ ਜਾ ਸਕਦਾ ਵੀ 10,000 ਦੇ ਪਲੱਸ ਹੈਗੇ ਨੇ ਆਟੋ, ਔਰ ਰਜਿਸਟ੍ਰੇਸ਼ਨ ਕਰਾਉਣ ਵਾਲੇ ਬੰਦੇ ਸਿਰਫ 2707 ਹੀ ਦੱਸੇ ਗਏ ਨੇ।
ਇਸ ਚੀਜ਼ ਤੇ ਸੋਚੀ ਤਾਂ ਕੰਟਰੋਲ ਕਿਵੇਂ ਹੋ ਸਕਦਾ ਫਿਰ?
ਨਹੀਂ, ਇਹਨਾਂ ਤੇ ਜਿੰਨਾ ਚਿਰ ਪੁਲਿਸ ਜਿਹੜੇ ਨਾਕਿਆਂ ਤੇ ਖੜੀ ਆ, ਜਿਵੇਂ ਹੁਣ ਤੁਸੀਂ ਪਿੱਛੇ ਆਟੋ ਜਾਂਦਾ ਦੇਖ ਸਕਦੇ ਹੋ, ਠੀਕ ਹੈ, ਉਹਦੇ ਵਿੱਚ 10 ਤੋਂ 12 ਬੰਦੇ ਬੈਠੇ ਨੇ। ਕੀ ਆਮ ਬੰਦੇ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ? ਕਿ ਪੁਲਿਸ ਇਹਨੂੰ ਦੇਖ ਨਹੀਂ ਰਹੀ? ਕਿ ਪੁਲਿਸ ਮੌਕੇ ਤੇ ਖੜੀ ਨਹੀਂ? ਇਹਨਾਂ ਦਾ ਚਲਾਨ ਕੱਟ ਸਕਦੀ ਆ, ਗੱਡੀ ਬਾਉਂਡ ਕਰ ਸਕਦੀ ਆ, ਸਭ ਕੁਝ ਹੋ ਸਕਦਾ ਹੈਗਾ। ਪੁਲਿਸ ਚਾਹਵੇ ਤਾਂ ਬਿਲਕੁਲ ਖੁੱਲ੍ਹੇਆਮ ਨੱਥ ਪਾਈ ਜਾ ਸਕਦੀ ਹੈ, ਪਰੰਤੂ ਟ੍ਰੈਫਿਕ ਪੁਲਿਸ ਦੇ ਹੱਥ ਬਹੁਤ ਵੱਡਾ ਸਾਰੇ ਆ।
ਅੱਛਾ, ਜੇ ਆਪਾਂ ਦੇਖੀਏ, ਕਈ ਮੁਲਾਜ਼ਮ ਆਪਾਂ ਚੌਕਾਂ 'ਚ ਦੇਖਿਆ, ਅੱਜ ਵੀ ਮਤਲਬ ਕਿ ਮੁਸਤੈਦੀ ਨਾਲ ਉਹ ਆਪਣੀ ਡਿਊਟੀ ਕਰ ਰਹੇ ਆ।
ਨਹੀਂ, ਬੜੇ ਮੁਲਾਜ਼ਮ ਨੇ ਜਿਹੜੇ ਕਿ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਿਭਾਉਂਦੇ ਨੇ, ਪਰ ਕੁਝ ਮੁਲਾਜ਼ਮ ਇਹੋ ਜਿਹੇ ਵੀ ਨੇ ਜਿਹੜੇ ਕਿ ਜਿਸ ਤਰ੍ਹਾਂ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਨੇ ਉਹਨਾਂ ਦੇ ਦੋਸ਼ ਲਗਾਉਣ 'ਚ ਵਿਸ਼ਵਾਸ ਕਰਨਾ, ਹੋਰ ਕਰਨਾ, ਇਹੋ ਜਿਹੇ ਕਰਮ ਕਰਨ 'ਚ ਯਕੀਨ ਕਰਦੇ ਆ, ਪਰੰਤੂ ਆਪਣਾ ਕਰਮ ਕਰਨ 'ਚ ਯਕੀਨ ਨਹੀਂ ਕਰਦੇ। ਇਸ ਤਰ੍ਹਾਂ ਦੇ ਮੁਲਾਜ਼ਮਾਂ ਤੇ ਵੀ ਨੱਥ ਪੈਣੀ ਚਾਹੀਦੀ ਹੈਗੀ, ਜਿਨ੍ਹਾਂ ਨੇ ਜਿਸ ਤਰ੍ਹਾਂ ਜੇ ਹੁਣ ਅਮਰੀਕ ਸਿੰਘ ਜੀ ਕੰਮ ਕਰ ਰਹੇ ਨੇ ਤਾਂ ਉਹਨਾਂ ਨੂੰ ਕੰਮ ਕਰਨ ਤੋਂ ਰੋਕਣ ਵਾਸਤੇ ਇਹ ਉਪਰਾਲਾ ਕੀਤਾ ਗਿਆ। ਇਹ ਕਿਸੇ ਵੱਡੀ ਸਾਜ਼ਿਸ਼ ਦਾ ਹੋ ਸਕਦਾ ਕੋਈ ਖੱਸਾ ਹੋਵੇ, ਹੋ ਸਕਦਾ ਉਹਨਾਂ ਨੇ ਆਟੋ ਚਾਲਕਾਂ ਤੇ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਹੋਵੇ।
ਅੱਛਾ, ਤੁਸੀਂ ਇੱਥੇ ਸਟੇਸ਼ਨ ਦੇ ਨੇੜੇ ਜਿਹੜੀ ਹੈ ਤੁਹਾਡੀ ਇੱਕ ਸ਼ਾਪ ਹੈ, ਇੱਥੇ ਆਮ ਤੌਰ ਤੇ ਦੇਖਿਆ ਜਾਂਦਾ ਜਿਵੇਂ ਇੱਥੇ ਆਟੋਆਂ ਦੀ ਜਿਹੜੀ ਲਾਈਨ ਆ ਉਹ ਲੱਗ ਜਾਂਦੀ ਹੈ।
ਹਾਂਜੀ।
ਉਹ ਤਾਂ ਤੁਹਾਡੇ ਕੋਈ ਪ੍ਰਭਾਵ ਪੈਂਦਾ ਦੁਕਾਨਦਾਰ ਨੂੰ?
ਦੁਕਾਨ ਦੇ ਤਾਂ ਪ੍ਰਭਾਵ ਤਾਂ ਬਹੁਤ ਪੈਂਦਾ ਜੀ, ਔਰ ਮੁਲਾਜ਼ਮ ਵੀ ਬਹੁਤ ਹੈਲਪ ਕਰਦੇ ਆ ਜੀ, ਆਪਣੇ ਭਜਾਉਂਦੇ ਆ, ਫਿਰ ਵਾਪਸ ਆ ਜਾਂਦੇ ਇਹ ਆਟੋ ਵਾਲੇ।
ਚਲਾਨ ਵੀ ਇਹਨਾਂ ਦੇ ਹੁੰਦੇ ਆ ਤਕਰੀਬਨ।
ਅੱਛਾ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹਨਾਂ ਦੇ ਨੱਥ ਪਾਈ ਜਾਵੇ ਜੀ।
ਇਹ ਤਾਂ ਕੰਟਰੋਲ ਕਿਵੇਂ ਹੋ ਸਕਦਾ ਫਿਰ, ਕੀ ਕਹਿ ਸਕਦੇ?
ਕੰਟਰੋਲ ਦਾ ਹੁਣ ਜਿਵੇਂ ਅੱਗੇ ਸਟੈਂਡ ਬਣੇ ਉੱਥੇ ਖੜਨ ਜੀ ਇਹਨਾਂ ਦਾ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਸਟੈਂਡ ਤੇ?
ਹਾਂ, ਸਟੈਂਡ ਤੇ ਖੜਨ ਜੀ, ਸਵਾਰੀ ਉੱਥੇ ਜਾਂਦੀ ਹੈ ਆਪਣੇ।
ਬਸ ਮੇਨ ਗੱਲ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਫਕੀਰ ਚੰਦ ਜੀ।
ਅੱਛਾ, ਆਪਣੀ ਇੱਥੇ ਦੁਕਾਨ ਹੈ ਸਟੇਸ਼ਨ ਦੇ ਨੇੜੇ ਜਿਹੜੀ ਹੈ ਪਰਚੂਨ ਦੀ ਦੁਕਾਨ ਹੈ, ਇੱਥੇ ਆਪਣੀ ਦੁਕਾਨ ਦੇ ਸਾਹਮਣੇ ਜਿਹੜੇ ਆਟੋ ਦਾ ਜਿਹੜੀ ਭਰਮਾਰ ਹੈ ਬਹੁਤ ਹੈ, ਇੱਥੇ ਕਈ ਵਾਰੀ ਲਾਈਨਾਂ ਬਣ ਕੇ ਖੜ ਜਾਂਦੀਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਬਾਊ ਜੀ ਲਾਈਨਾਂ ਬਣਾ ਕੇ ਖੜ ਜਾਂਦੇ ਨੇ, ਬਥੇਰਾ ਹਟਾਉਂਦੇ ਆ ਕਿਸੇ ਵੇਲੇ, ਜੇ ਅਫਸਰ ਆ ਜਾਂਦਾ ਤਾਂ ਭੱਜ ਜਾਂਦੇ ਨੇ, ਨਹੀਂ ਇੱਥੇ ਖੜੇ ਰਹਿੰਦੇ ਨੇ, ਜਾਂਦੇ ਹਾਂ, ਜਾਂਦੇ ਹਾਂ, ਜਾਂਦੇ ਹਾਂ, ਬਸ ਆਹ ਲਫ਼ਜ਼ ਹੈ ਇਹਨਾਂ ਕੋਲ।
ਫਿਰ ਕਸਟਮਰ ਤੇ ਵੀ ਅਸਰ ਪੈਂਦਾ ਜੀ ਤੁਹਾਡਾ ਜੇ ਇੱਥੇ ਖੜ੍ਹਦੇ ਆ ਜੀ?
ਪੈਂਦਾ ਹੈ ਜੀ, ਗਾਹਕ ਸਿੱਧਾ ਲੰਘ ਜਾਂਦਾ ਹੈਗਾ ਜੀ। ਜੋ ਰਸਤਾ ਲੰਘਣ ਨੂੰ ਨਾ ਮਿਲੇ ਉਹ ਫਿਰ ਸਿੱਧਾ ਹੀ ਲੰਘ ਜਾਂਦਾ ਹੈਗਾ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਹੈ ਜੀ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਇਹ ਕਰਦੇ ਆ ਵੀ ਇਸ ਨੂੰ ਇਹਨਾਂ ਨੂੰ ਅੱਡਾ ਪਿਛਲੇ ਪਾਸੇ ਇੱਥੇ ਥੋੜ੍ਹਾ ਅੱਗੇ ਜਾ ਕੇ ਦਿੱਤਾ ਹੋਇਆ ਹੈਗਾ ਵੀ ਉੱਥੇ ਖੜੋ ਆਪਦੀਆਂ ਲਾਈਨਾਂ ਬਣਾ ਕੇ। ਸਾਰੇ ਜਗ੍ਹਾ ਇਹੋ ਹਾਲ ਹੈ। ਲੁਧਿਆਣੇ ਦੇਖ ਲਓ ਤੁਸੀਂ, ਪਰੇ ਬਣਾਇਆ ਪਿਆ, ਉੱਥੇ ਖੜਦੇ ਨੇ ਲੋਕ ਜਾ ਕੇ, ਜਾਂ ਹੋਰ ਵੀ ਜਗ੍ਹਾ ਹੈ, ਪਰ ਇੱਥੇ ਨਹੀਂ ਮੰਨਦੇ ਇਹ।
ਇਹਨਾਂ ਦਾ ਕਹਿਣਾ ਵੀ ਸਾਨੂੰ ਜਦੋਂ ਅਸੀਂ ਸਟੈਂਡ ਤੇ ਆਟੋ ਖੜਾਉਂਦੇ ਤਾਂ ਸਾਨੂੰ ਉੱਥੇ ਸਵਾਰੀ ਨਹੀਂ ਮਿਲਦੀ।
ਸਵਾਰੀ ਬਹੁਤ ਹੈ ਜੀ, ਇੱਕ ਤਾਂ ਲੁੱਟ ਰਹੇ ਆ, 20 ਰੁਪਏ ਸਵਾਰੀ ਹੈ।
ਸਵਾਰੀ ਆਪੇ ਜਾਊਗੀ, ਆਪੇ ਸਵਾਰੀ ਆਪੇ ਜਾਊਗੀ।
ਬੱਸ ਅੱਡੇ ਦੀ 20 ਰੁਪਏ ਸਵਾਰੀ ਹੈ। ਜੇ ਕੱਲ ਨੂੰ ਅੱਡਾ ਉਧਰ ਚਲਿਆ ਗਿਆ ਥਰਮਲ ਪਲਾਂਟ ਕੰਨੀ ਤਾਂ ਬਾਊ ਜੀ ਡਬਲ ਹੋ ਜੂਗੀ, ਡਬਲ ਹੋ ਜੂ ਕਮਾਈ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਸਵਾਰੀ ਜਾਂਦੀ ਹੈ ਸਾਰੀ। ਸਰਕਾਰ ਨੇ ਆਹ 92 ਕੀਤਾ ਹੈ, ਇਕੱਲਾ ਦੂਜੀ ਗੱਡੀਆਂ ਲਈ ਕਰਤਾ, ਲੇਕਿਨ ਇਹਨਾਂ ਦੇ ਆਟੋ ਵਾਲਿਆਂ ਲਈ ਕਿਉਂ ਨਹੀਂ ਕੀਤਾ? ਉਹ ਉੱਪਰੋਂ ਘੁਮਾ ਕੇ ਲਿਆ ਕੇ ਆ ਕੇ ਇੱਥੇ ਆ ਜਾਂਦਾ। ਕੋਈ ਵੀ ਅਫਸਰ ਆਂਦਾ ਵੀ ਅਗਲਾ ਆਂਦਾ ਵੀ ਉਦੋਂ ਭਜਾਉਂਦਾ ਇਹਨਾਂ ਨੂੰ, ਭਜਾ ਕੇ ਘੁਮਾ ਕੇ ਫੇਰ ਉਹਦੇ ਮਗਰ ਹੀ ਆ ਜਾਂਦੇ ਆ, ਕਿਉਂਕਿ ਇਹਨਾਂ ਨੂੰ ਬਕਾਇਦਾ ਸਟੈਂਡ ਦਿੱਤਾ ਹੈ। ਅੱਜ ਤੋਂ ਪਹਿਲਾਂ 6-7 ਮਹੀਨੇ ਪਹਿਲਾਂ ਅੱਗੇ ਸਵਾਰੀ ਸਾਰੀ ਉੱਥੇ ਜਾਂਦੀ ਸੀ, ਜਦੋਂ ਕਮੇਟੀ ਵਾਲੇ ਨਾਲ ਲੱਗੇ ਹੋਏ ਸੀ ਇਹਨਾਂ ਦੇ ਵੀ ਭਜਾਉਂਦੇ ਸੀ ਤੇ ਉਹ ਉੱਥੇ ਜਾਂਦੀ ਸੀ, ਸਾਰੀ ਤੁਰ ਕੇ ਜਾਂਦੀ ਸੀ।
ਤਾਂ ਤੁਹਾਡੀ ਕਿਰਾਏ ਤੇ ਦੁਕਾਨ ਜੀ?
ਹਾਂਜੀ।
ਕਿਰਾਇਆ ਨਿਕਲ ਜਾਂਦਾ ਫਿਰ?
ਕਿਰਾਇਆ ਕਿੱਥੇ ਨਿਕਲਦਾ ਬਾਊ ਜੀ, ਇੰਨੇ ਤਾਂ ਬੁਰੇ ਹਾਲ ਆ ਕੰਮ, ਗਾਹਕ ਕੋਈ ਆਂਦਾ ਨਹੀਂ, ਇਹ ਚੜਨ ਨਹੀਂ ਦਿੰਦੇ। ਜਿਹੜੀ ਸਵਾਰੀ ਆਂਦੀ ਹੈ ਨਾਲ ਦੇ ਬਿਠਾ ਕੇ ਲੈ ਜਾਂਦੇ ਆ, ਗਾਹਕ ਤਾਂ ਫੇਰ ਹੀ ਆਊਗਾ ਨਾ ਜੀ।
ਮਤਲਬ ਤੁਹਾਨੂੰ ਆਟੋ ਵਾਲਿਆਂ ਨੇ ਇੰਨਾ ਪਰੇਸ਼ਾਨ ਕੀਤਾ ਹੋਇਆ ਵੀ ਕਸਟਮਰ ਤੇ ਇਫੈਕਟ ਪੈਂਦਾ।
ਹਾਂਜੀ, ਕਿਵੇਂ ਕੋਈ ਲੇਡੀਜ਼ ਕੋਈ ਆ ਨਹੀਂ ਸਕਦੀ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਆ ਇੱਥੇ ਰੋਜ਼। ਕੋਈ ਨਸ਼ੇ ਨਾਲ ਡੱਕਿਆ ਪਿਆ ਹੁੰਦਾ, ਕੋਈ ਟੈਂਪੂ ਕਿਵੇਂ ਚਲਾ ਰਿਹਾ, ਕੋਈ ਆ ਹੁਣ ਇੱਥੇ ਪਿੱਛੇ ਜੇ ਕੋਈ ਟੈਂਪੂ ਪਲਟਿਆ ਪਿਆ ਸੀ, ਕੱਟ ਮਾਰਿਆ, ਉਹ ਟੈਂਪੂ ਪਲਟ ਗਿਆ, ਇੱਕ ਲੇਡੀਜ਼ ਬੈਠੀ ਸੀ, ਉਹਦਾ ਕੀ ਬਣਿਆ?
ਅੱਛਾ, ਪ੍ਰਸ਼ਾਸਨ ਤੋਂ
ਪ੍ਰਸ਼ਾਸਨ ਤੋਂ ਅਸੀਂ ਮੰਗ ਕਰ ਰਹੇ ਹਾਂ ਵੀ ਮਤਲਬ ਕਿ ਇਹਨਾਂ ਨੂੰ ਇਹਦੀ ਜਗ੍ਹਾ ਤੇ ਲਾਇਆ ਜਾਵੇ, ਇਹਨਾਂ ਨੂੰ ਵੀ ਉੱਥੋਂ ਹੀ ਸਵਾਰੀ ਚੱਕੇ, ਉੱਥੇ ਹੀ ਸਵਾਰੀ ਆਉਂਦੀ ਹੈ ਸਾਰੀ। ਵੀ ਬਾਜ਼ਾਰ 'ਚੋਂ ਇੱਥੋਂ ਆ ਯੂ ਟਰਨ ਵੀ ਖਤਮ ਕਰਤਾ, ਵੀ ਦੂਜਾ ਦਾ ਸਾਰਿਆਂ ਲਈ ਬੰਦ ਕਰਤਾ ਇਹਨਾਂ ਨੇ, ਵੀ ਇਕੱਲਾ ਮੱਲੇ ਆਟੋ ਵਾਲੇ ਤਾਂ ਘੁੰਮ ਕੇ ਆ ਜਾਣ ਤੇ ਦੂਜੇ ਬੰਦ ਹੋ ਜਾਣਗੇ। ਆਪਣੇ ਦੋ ਟਾਇਰੀ ਵਹੀਕਲ ਹੋਇਆ, ਕੋਈ ਵੀ ਹੋਇਆ, ਉਹ ਪਿੱਛੋਂ ਮੱਛੀ ਮਾਰਕੀਟ ਤੋਂ ਕੱਢਤਾ ਇਹਨਾਂ ਨੇ।